SHO ਦੇ ਪੁੱਤਰ ਦਾ ਕਾਰਾ ਤੁਸੀਂ ਵੇਖੋਗੇ ਤੇ ਹੈਰਾਨ ਹੋ ਜਾਵੋਗੇ। ਸੋਸ਼ਲ ਮੀਡੀਆ ਤੇ ਇੱਕ ਵੀਡੀਓ ਤੇਜ਼ੀ ਦੇ ਨਾਲ ਵਾਇਰਲ ਹੋਈ, ਜਿਸ ਦੇ ਵਿੱਚ ਇੱਕ ਮਹਿਲਾ ਦੇ ਉੱਪਰ ਚਾਕੂ ਦੇ ਨਾਲ ਕਈ ਵਾਰ ਕੀਤੇ ਗਏ। ਆਖਿਰਕਾਰ ਇਹ ਜਿਹੜਾ ਤੇਜ਼ਧਾਰ ਵਾਰ ਜਿਹੜੇ ਕੀਤੇ ਗਏ, ਗਨੀਮਤ ਇਹ ਰਹੀ ਕਿ ਉਸ ਵਕਤ ਰਾਹਗੀਰਾਂ ਦੇ ਵੱਲੋਂ ਉਸ ਮਹਿਲਾ ਦੀ ਜਿਹੜੀ ਜਾਨ ਬਚਾਈ ਗਈ। ਅੱਜ ਕੈਮਰੇ ਦੇ ਸਾਹਮਣੇ ਆ ਕੇ ਮਹਿਲਾ ਦੇ ਵੱਲੋਂ ਜਿਹੜੀ ਜਾਣਕਾਰੀ ਦਿੱਤੀ ਗਈ ਕਿ ਇਹ ਸ਼ਖਸ ਕੋਈ ਹੋਰ ਨਹੀਂ ਬਲਕਿ ਉਸ ਦਾ ਪਤੀ ਸੀ ਅਤੇ ਉਸ ਦਾ ਤਲਾਕ ਆਪਣੇ ਪਤੀ ਦੇ ਨਾਲ ਹੋ ਚੁੱਕਿਆ ਹੈ, ਪਰ ਉਸ ਦੇ ਬਾਵਜੂਦ ਵੀ ਉਸ ਨੂੰ ਤੰਗ ਪਰੇਸ਼ਾਨ ਕਰਦਾ। ਔਰ ਸਿਰਫ ਇੱਕ ਹੀ ਨਹੀਂ, ਇਸ ਤੋਂ ਪਹਿਲੇ ਵੀ ਇੱਕ ਵੀਡੀਓ ਜਿਹੜੀ ਹੈ ਵਾਇਰਲ ਹੋਈ ਸੀ, ਜਿਸ ਦੇ ਵਿੱਚ ਇਸ ਮਹਿਲਾ ਨੂੰ ਜਿਹੜਾ ਪਰੇਸ਼ਾਨ ਕੀਤਾ ਜਾ ਰਿਹਾ ਸੀ ਪਤੀ ਦੇ ਵੱਲੋਂ। ਸੋ ਕੱਲ ਜਿਹੜਾ ਘਟਨਾ ਹੋਈ ਦਿਨ ਦਿਹਾੜੇ, ਜਿਸ ਤਰੀਕੇ ਦੇ ਨਾਲ ਜਹਾਜ਼ ਚੌਂਕ ਦੇ ਨਜ਼ਦੀਕ ਉਕਤ ਮਹਿਲਾ ਨੂੰ ਫੋਨ ਕਰਕੇ ਜਿਸ ਲਈ ਪਹਿਲੇ ਬੁਲਾਇਆ ਜਾਂਦਾ, ਜਦੋਂ ਜਿਮ ਤੋਂ ਬਾਹਰ ਇਹ ਮਹਿਲਾ ਆਉਂਦੀ ਹੈ ਤਾਂ ਉਸ ਦੇ ਉੱਪਰ ਇੱਕ ਤੋਂ ਬਾਅਦ ਇੱਕ ਕਈ ਜਿਹੜੇ ਵਾਰ ਕਰ ਦਿੱਤੇ ਜਾਂਦੇ ਨੇ। ਗੱਡੀ ਦੇ ਵਿੱਚ ਬੈਠਣ ਲਈ ਉਸ ਨੂੰ ਕਿਹਾ ਜਾਂਦਾ, ਉਹ ਮਨਾ ਕਰਦੀ ਹੈ ਤਾਂ ਇਹ ਵਾਰ ਕਰ ਦਿੱਤੇ ਗਏ। ਇਹ ਵੀਡੀਓ ਸੋਸ਼ਲ ਮੀਡੀਆ ਤੇ ਤੇਜ਼ੀ ਦੇ ਨਾਲ ਵਾਇਰਲ ਹੋਈ। ਮਹਿਲਾ ਦੇ ਗੰਭੀਰ ਜਿਹੜੇ ਜ਼ਖਮ ਵੀ ਜਿਹੜੇ ਆਏ ਹੋਏ ਨੇ, ਜਿਹੜਾ ਤੇਜ਼ਧਾਰ ਹਥਿਆਰ ਜਿਹੜੇ ਮਾਰਿਆ ਗਿਆ ਸੀਗਾ। ਸੋ ਜਿਸ ਤੋਂ ਬਾਅਦ ਇਹ ਵੀਡੀਓ ਸੋਸ਼ਲ ਮੀਡੀਆ ਤੇ ਤੇਜ਼ੀ ਦੇ ਨਾਲ ਵਾਇਰਲ ਹੋਈ। ਇਸ ਮਾਮਲੇ ਦੇ ਵਿੱਚ ਜਦੋਂ ਪੁਲਿਸ ਨੂੰ ਜਾਣਕਾਰੀ ਮਿਲਦੀ ਹੈ ਤਾਂ ਇਸ ਖਿਲਾਫ, ਪਤੀ ਦੇ ਖਿਲਾਫ ਜਿਹੜੀ ਬਣਦੀ ਕਾਰਵਾਈ ਦੀ ਗੱਲ ਜਿਹੜੀ ਆਖੀ ਜਾ ਰਹੀ ਹੈ। ਸੋ ਮਹਿਲਾ ਦਾ ਕੀ ਕਹਿਣਾ ਸੀ, ਤੁਹਾਨੂੰ ਉਹ ਵੀ ਸੁਣਾਉਂਦੇ ਆ। ਪਹਿਲੇ ਉਹ CCTV footage ਵੀ ਤੁਹਾਨੂੰ ਦਿਖਾਉਂਦੇ ਆ। ਸਿਰਫ ਇੱਕ ਵੀਡੀਓ ਨਹੀਂ, ਇਸ ਤੋਂ ਪਹਿਲੇ ਵੀ ਇੱਕ ਵਾਰ ਜਿਹੜਾ ਮਹਿਲਾ ਦੇ ਉੱਪਰ ਜਿਹੜਾ ਜਿਸ ਤਰੀਕੇ ਦੇ ਨਾਲ ਵੀਡੀਓ ਦੇ ਵਿੱਚ ਦਿਖਾਇਆ ਜਾ ਰਿਹਾ ਕਿ ਕਿੰਨੀ ਬੇਰਹਿਮੀ ਦੇ ਨਾਲ ਉਸ ਨੂੰ ਜਿਹੜਾ ਵਾਲਾਂ ਤੋਂ ਫੜ ਕੇ ਜਿਹੜਾ ਲਿਜਾਇਆ ਜਾ ਰਿਹਾ। ਸੋ ਸੋਸ਼ਲ ਮੀਡੀਆ ਤੇ ਜਿੱਥੇ ਇਹ ਵੀਡੀਓ ਵਾਇਰਲ ਹੋਈ ਹੈ, ਇਸ ਤੋਂ ਬਾਅਦ ਹੁਣ ਪੁਲਿਸ ਵੱਲੋਂ ਇਹ ਆਖਿਆ ਗਿਆ ਕਿ ਜਲਦ ਇਸ ਮਾਮਲੇ ਦੇ ਵਿੱਚ ਜੋ ਬਣਦੀ ਕਾਰਵਾਈ ਹੈ ਪਤੀ ਦੇ ਉੱਪਰ ਕੀਤੀ ਜਾਵੇਗੀ। ਬੇਸ਼ੱਕ ਉਸ ਦੇ ਪਤੀ, ਜਿਹੜੇ ਪਿਤਾ ਨੇ ਉਹ SHO ਨੇ, ਪਰ ਕਾਨੂੰਨ ਦੇ ਮੁਤਾਬਕ ਜਿਹੜੀ ਬਣਦੀ ਕਾਰਵਾਈ ਹੈ ਉਹ ਕੀਤੀ ਜਾਏਗੀ।
ਸਰ, ਮੇਰਾ ਨਾਮ ਅਨੂਪ ਹੈ ਔਰ ਮੇਰਾ ਉਹ ਹਸਬੈਂਡ ਹੀ ਹੈ, ਮੇਰੇ ਨਾਲ ਰਹਿ ਰਹੇ। ਐਕਚੁਅਲੀ ਮੇਰਾ ਡਾਈਵੋਰਸ ਹੋ ਚੁੱਕਿਆ, ਬਟ ਫਿਰ ਵੀ ਉਹ ਮੇਰੇ ਨਾਲ ਰਹਿੰਦਾ ਸੀ, ਬੇਟੇ ਨੂੰ ਮਿਲਣਾ। ਤੇ ਉਹਨਾਂ ਦਾ ਨਾਮ ਸਾਹਿਲ ਸ਼ਰਮਾ, ਹਸਬੈਂਡ ਦਾ ਨਾਮ ਸਾਹਿਲ ਸ਼ਰਮਾ ਹੈ।
ਕਿੱਥੋਂ ਦੇ ਰਹਿਣ ਵਾਲੇ?
ਉਹ ਪਠਾਨਕੋਟ ਦੇ ਹੈ।
ਕੱਲ ਕੀ ਘਟਨਾ ਹੋਈ ਸੀਗੀ ਜਿਹੜੀ ਵੀਡੀਓ 'ਚ ਜਿਸ ਤਰੀਕੇ ਨਾਲ ਜਿਹੜਾ ਇੱਕ ਤੋਂ ਬਾਅਦ ਇੱਕ ਤੁਹਾਡੇ ਤੇ ਜਿਹੜੇ ਵਾਰ ਕੀਤੇ ਜਾ ਰਹੇ ਨੇ, ਕੀ ਕਾਰਨ ਕੀ ਰਿਹਾ ਸੀਗਾ?
ਉਹਦੀ ਹਸਬੈਂਡ ਦੀ ਕਾਲ ਆਈ ਸੀ ਕਿ ਮੇਰੇ ਬੇਟੇ ਨੂੰ ਕਰੀਬ 1:30 ਵਜੇ, 1:30 2 ਵਜੇ ਨਾਲ ਕਿ ਮੈਂ ਤੁਹਾਨੂੰ ਮਿਲਣਾ ਹੈ, 2 ਮਿੰਟ ਬਾਹਰ ਆਇਓ। ਠੀਕ ਹੈ, ਬੇਟੇ ਨੂੰ ਕਿਹਾ ਕਿ ਬਾਹਰ ਆਈ, ਮੈਨੂੰ ਆਪਣੀ ਸ਼ਕਲ ਦਿਖਾ ਜਾ। ਬੇਟੇ ਨੇ ਮਨਾ ਕਰਤਾ ਕਿ ਨਹੀਂ, ਅਸੀਂ ਨਹੀਂ ਆਣਾ। ਫਿਰ ਦੁਬਾਰਾ ਕਾਲ ਆਈ ਕਿ ਨਹੀਂ ਪਲੀਜ਼, ਮੈਂ ਵੇਟ ਕਰਦਾ ਪਿਆ, ਮੈਨੂੰ 2 ਮਿੰਟ ਆਪਣੀ ਸ਼ਕਲ ਦਿਖਾ ਜਾ ਕੇ। ਫਿਰ ਅਸੀਂ ਮਨਾ ਕਰਤਾ। ਫਿਰ ਅਸੀਂ ਥੋੜੀ ਦੇਰ ਬਾਅਦ ਹੀ, 15-20 ਮਿੰਟ ਬਾਅਦ, ਮੈਂ ਆਪਣੇ ਜਿਮ ਦੇ ਲਈ ਜਾਣਾ ਹੁੰਦਾ, ਮੈਂ ਉੱਥੇ ਨਿਕਲੀ ਹਾਂ ਤੇ ਮੈਂ ਆਪਣੇ ਬੇਟੇ ਨੂੰ ਰਿਲੇਟਿਵਸ ਦੇ ਕੋਲ ਛੱਡਿਆ ਔਰ ਮੈਂ ਜਿਮ ਵਾਸਤੇ ਚਲੇ ਗਈ। ਮੈਨੂੰ ਨਹੀਂ ਸੀ ਪਤਾ ਮੈਨੂੰ ਪਿੱਛੇ ਫੋਲੋ ਕਰ ਰਿਹਾ। ਇਹ ਮੇਰੇ ਕੋਲ ਆਇਆ ਔਰ ਮੈਨੂੰ ਇਹੀ ਕਹਿਣ ਲੱਗਾ ਕਿ ਗੱਡੀ 'ਚ ਬੈਠ। ਮੈਨੂੰ ਕਿਹਾ, ਮੈਂ ਕਿਹਾ ਨਹੀਂ, ਮੈਂ ਗੱਡੀ 'ਚ ਨਹੀਂ ਬੈਠਣਾ ਹੈਗਾ ਤੇਰੇ ਨਾਲ, ਕਿ ਮੈਂ ਸੇਫ ਨਹੀਂ ਆ ਤੇਰੇ ਨਾਲ, ਮੈਂ ਗੱਡੀ 'ਚ ਨਹੀਂ ਬੈਠਣਾ, ਮੈਨੂੰ ਡਰ ਲੱਗਦਾ। ਇਹਨੇ ਮੈਨੂੰ ਜ਼ਬਰਦਸਤੀ ਗੱਡੀ 'ਚ ਬੈਠ। ਮੈਂ ਕਿਹਾ ਨਹੀਂ, ਮੈਂ ਨਹੀਂ ਬੈਠਣਾ। ਫਿਰ ਇਹਨੇ ਕੀ ਕੀਤਾ, ਮੇਰੀ ਮਾਰ ਕੁਟਾਈ ਸ਼ੁਰੂ ਕਰਤੀ ਹੈ ਉੱਥੇ, ਠੀਕ ਹੈ। ਔਰ ਫਿਰ ਪਹਿਲਾਂ ਇਹਨੇ ਮੈਨੂੰ ਮਾਰਿਆ, ਬਹੁਤ ਬੁਰੀ ਤਰ੍ਹਾਂ ਮਾਰਿਆ, ਪੈਰਾਂ ਦੇ ਨਾਲ ਸ਼ੂਜ਼ ਆਪਣੇ ਮੇਰੇ ਪੇਟ ਤੇ ਮਾਰੇ ਹੈ ਨਾ ਇਹਨੇ, ਲੈਗਸ ਵਗੈਰਾ ਕਾਫੀ ਮਾਰੇ ਪੈਰ ਇਹਨੇ। ਫਿਰ ਉਸ ਤੋਂ ਬਾਅਦ ਹੈ ਮਤਲਬ ਇੱਕ ਬੰਦਾ ਪਰਸਨ ਵਿੱਚ ਆਇਆ, ਉਹਨੇ ਮੈਨੂੰ ਬਚਾਇਆ। ਫਿਰ ਇਹ ਜਾ ਕੇ ਉੱਥੋਂ ਫਿਰ ਇਹ ਗੱਡੀ 'ਚ ਗਿਆ, ਫਿਰ ਇਹਨੇ ਨਾਈਫ ਲੈ ਆਂਦੀ, ਫਿਰ ਇਹਨੇ ਮੇਰੇ ਤੇ ਨਾਈਫ ਦੇ ਨਾਲ ਨਾ ਮੇਰੇ ਰਿਸਟ ਤੇ, ਮੇਰੇ ਪੇਟ ਤੇ, ਰਾਈਟ ਸਾਈਡ ਤੇ, ਮੇਰੇ ਇੱਥੇ ਪਿੱਛੇ ਇੰਜਰੀ ਹੈ, ਇੱਥੇ ਮੇਰੇ ਨੇ ਵਾਰ ਕੀਤਾ ਸਾਰੇ। ਔਰ ਬਸ ਇਹੀ ਕਹਿ ਰਿਹਾ ਸੀਗਾ ਕਿ ਇਸ ਵਾਰੀ ਤੂੰ ਬਚ ਗਈ ਹੈ, ਨੈਕਸਟ ਟਾਈਮ ਨਹੀਂ ਤੂੰ ਬਚਦੀ।
ਸੋ ਕੀ ਤੁਹਾਡੇ ਵੱਲੋਂ ਇਸ ਵਕਤ ਜਿਹੜੀ ਕੀ ਮੰਗ ਜਿਹੜੀ ਪੁਲਿਸ ਪ੍ਰਸ਼ਾਸਨ ਤੋਂ ਹੈ ਕਿ ਜਿਸ ਤਰੀਕੇ ਦੇ ਨਾਲ ਇਹ ਘਟਨਾ ਹੋਈ ਹੈ, ਔਰ ਕੀ ਮੰਗ ਕਰਨਾ ਚਾਹੁੰਦੇ ਹੋ ਪੁਲਿਸ ਪ੍ਰਸ਼ਾਸਨ ਤੋਂ?
ਮੈਂ ਇਹੀ ਰਿਕੁਐਸਟ ਕਰਦੀ ਹਾਂ SSP sir ਨੂੰ ਕਿ ਤੁਸੀਂ ਮੈਨੂੰ ਇਨਸਾਫ ਦਿਲਵਾਓਗੇ ਔਰ ਪਲੀਜ਼ ਮੇਰੀ ਹੈਲਪ ਕਰੋ, ਕਿਉਂਕਿ ਮੈਨੂੰ ਨਹੀਂ ਲੱਗਦਾ ਨੈਕਸਟ ਟਾਈਮ ਇਹ ਮੈਨੂੰ ਕਰੇਗਾ, ਕਿਉਂਕਿ ਉਹ ਡਰਦਾ ਹੀ ਨਹੀਂ ਹੈ। ਉਹਨੇ ਸ਼ਰੇਆਮ ਉੱਥੇ ਕਹਿ ਰਿਹਾ ਸੀ ਕਿ ਮੈਨੂੰ ਕਿਸੇ ਦਾ ਡਰ ਨਹੀਂ, ਮੈਨੂੰ ਪੁਲਿਸ ਦਾ ਵੀ ਡਰ ਨਹੀਂ ਆ, ਤੂੰ ਜਿਹਨੂੰ ਬੁਲਾਣਾ ਬੁਲਾ ਲਾ, ਮੈਨੂੰ ਪੁਲਿਸ ਦਾ ਡਰ ਨਹੀਂ ਹੈ, ਮੈਂ ਤੈਨੂੰ ਮਾਰ ਕੇ ਹੀ ਜਾਣਾ। ਉਹ ਇਹੀ ਕਹਿ ਰਿਹਾ ਸੀ। ਤੇ ਮੈਂ ਸਰ ਨੂੰ, SSP sir ਨੂੰ ਰਿਕੁਐਸਟ ਕਰਾਂਗੀ, ਸਰ ਪਲੀਜ਼ ਮੈਨੂੰ ਇਨਸਾਫ ਦਿਲਵਾਓ, ਮੇਰੀ ਹੈਲਪ ਕਰੋ। ਮੈਂ ਐਕਚੁਅਲੀ ਗਵਰਨਮੈਂਟ EMPLOYE ਹਾਂ, ਠੀਕ ਹੈ। ਮੇਰਾ ਸੈਂਟਰ ਇੱਥੋਂ ਗੁਰਦਾਸਪੁਰ ਤੋਂ ਮੇਰੇ ਘਰ ਤੋਂ 14 ਕਿਲੋਮੀਟਰ ਹੈ, ਠੀਕ ਹੈ। ਔਰ ਜਿਵੇਂ ਇਹਨੇ ਦਿਨ ਦਿਹਾੜੇ ਪਬਲਿਕ ਪਲੇਸ 'ਚ ਇਹ ਸਭ ਕੁਝ ਕਰਤਾ, ਤੇ ਜਿਹੜੇ ਰਸਤੇ ਮੈਂ ਜਾਂਦੀ ਹਾਂ ਉਹ ਬਿਲਕੁਲ ਸੁਨਸਾਨ ਰਸਤਾ ਹੈ। ਇਹ ਉੱਥੇ ਆ ਕੇ ਕੁਝ ਵੀ ਕਰ ਸਕਦਾ ਹੈ, ਕੁਝ ਵੀ, ਹੈ ਨਾ। ਮਤਲਬ ਜੋ ਆ ਕੱਲ੍ਹ ਸੋਚ ਕੇ ਆਇਆ ਸੀ ਕਿ ਜਾਨੋਂ ਮਾਰਨ ਦਾ, ਇਹ ਮਾਰ ਸਕਦਾ ਹੈ। ਬਾਕੀ ਇਹਦੀ ਫੈਮਿਲੀ ਹੈ, ਇਹਦੇ ਫਾਦਰ ਹੈ, SHO ਹੈ, ਮੌਜੂਦਾ SHO Pramod Kumar ਹੈ, ਤੇ ਉਹਨਾਂ ਦੀ ਸ਼ਹਿ ਵੀ ਇਹਨੂੰ, ਠੀਕ ਹੈ, ਕਿਉਂਕਿ ਇਹ ਇਹੀ ਕਹਿੰਦਾ ਕਿ ਮੇਰਾ ਤੂੰ ਕੁਝ ਨਹੀਂ ਵਿਗਾੜ ਸਕਦੀ, ਮੇਰੇ ਪੇਰੈਂਟਸ ਬੈਠੇ, ਮੇਰੇ ਘਰ ਦੇ ਬੈਠੇ ਆ, ਉਹ ਮੈਨੂੰ ਸੇਵ ਕਰਨਗੇ, ਮੇਰਾ ਤੂੰ ਕੁਝ ਨਹੀਂ ਕਰ ਸਕਦੀ।
ਸੋ ਕੀ ਮੰਗ ਕਰਨਾ ਚਾਹੁੰਦੇ ਹੋ ਪੁਲਿਸ ਪ੍ਰਸ਼ਾਸਨ ਤੋਂ?
ਮੈਂ ਇਹ ਰਿਕੁਐਸਟ ਕਰਦੀ ਹਾਂ ਕਿ ਇਨ ਫਿਊਚਰ ਮਤਲਬ ਮੈਨੂੰ ਇਸ ਬੰਦੇ ਤੋਂ ਖਤਰਾ ਹੈ ਤੇ ਪਲੀਜ਼ ਮੈਨੂੰ ਇਨਸਾਫ ਦਿੱਤਾ ਜਾਏ, ਉਹ 'ਤੇ ਜੋ ਵੀ ਬਣਦੀ ਕਾਰਵਾਈ ਉਹ ਕੀਤੀ ਜਾਏ, ਕਿਉਂਕਿ ਉਹ ਮੈਨੂੰ ਜਾਨੋਂ ਮਾਰਨ ਵਾਸਤੇ ਹੀ ਆਇਆ ਸੀਗਾ। ਉਹ ਦਿਖ ਰਿਹਾ, ਕਲੀਅਰਲੀ ਦਿਖ ਰਿਹਾ ਵੀਡੀਓਜ਼ 'ਚ, ਕਲੀਅਰਲੀ ਦਿਖਦਾ ਪਿਆ ਕਿ ਉਹ ਮੈਨੂੰ ਮਾਰਨ ਵਾਸਤੇ ਹੀ, ਉਹ ਕਹਿ ਕੇ ਮੈਨੂੰ ਗਿਆ ਕਿ ਨੈਕਸਟ ਟਾਈਮ ਤੂੰ ਨਹੀਂ ਬਚੇਂਗੀ। ਬਾਕੀ ਘਰ 'ਚ ਮੈਂ ਔਰ ਮੇਰੇ ਬੇਟੇ ਆ, ਅਸੀਂ ਦੋਨੋਂ ਹੀ ਆ, ਤੇ ਮੈਨੂੰ ਇਹ ਵੀ ਡਰ ਹੈ ਕਿ ਉਹਨੂੰ ਮੈਂ ਜਿਵੇਂ ਸਕੂਲ ਸਕੂਟੀ ਤੇ ਛੱਡਣ ਜਾਂਦੀ ਆ, ਲੈਣ ਜਾਂਦੀ ਆ, ਕੱਲ੍ਹ ਨੂੰ ਉਹਨੂੰ ਵੀ ਹਾਰਮ ਕਰ ਸਕਦਾ ਹੈ ਔਰ ਕਰੇਗਾ ਉਹ ਇਨ ਫਿਊਚਰ ਜ਼ਰੂਰ ਕਰੇਗਾ, ਕਿਉਂਕਿ ਉਹ ਸ਼ਰੇਆਮ ਜਿਵੇਂ ਪਬਲਿਕ ਪਲੇਸ 'ਚ ਇੰਨਾ ਕੁਝ ਕਰਕੇ ਗਿਆ ਤੇ ਮੈਨੂੰ ਨਹੀਂ ਲੱਗਦਾ ਉਹਨੂੰ ਕੋਈ ਡਰ ਹੈਗਾ। ਤੇ ਇਹਦੇ 'ਚ ਹੁਣ SSP sir ਹੀ ਮੇਰੀ ਹੈਲਪ ਕਰ ਸਕਦੇ ਆ, ਉਹਨੂੰ ਇੱਕ ਵਾਰੀ ਜਰਾ ਦੱਸਣ ਕਿ ਪੁਲਿਸ ਬੈਠੀ ਆ ਔਰ ਨਹੀਂ ਕੋਈ ਵੀ ਐਵੇਂ, ਨਹੀਂ ਕੋਈ ਕਿਸੇ ਲੇਡੀਜ਼ ਦੇ ਨਾਲ ਐਵੇਂ ਬਦਤਮੀਜ਼ੀ ਨਹੀਂ ਕਰ ਸਕਦਾ।